ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਲਾਜ਼ੋ ਦੀ ਮੂਹਰੀ ਦਾ ਇੱਕ ਨਵਾਂ ਡਿਜ਼ਾਇਨ ਬਣਾਵਾਂਗੇ। ਲੈਸ ਦੇ ਨਾਲ ਆਪਾਂ ਇਹ ਡਿਜ਼ਾਇਨ ਬਣਾਵਾਂਗੇ। ਪਲਾਜ਼ੋ ਮੈਂ ਰੈਡੀ ਕਰ ਲਿਆ ਹੋਇਆ ਤੇ ਇਹਦੇ ਲਈ ਆਪਾਂ ਇੱਕ ਇਹ ਪੱਟੀ ਲੈ ਲੈਣੀ ਆ ਤੇ ਇਹਦੀ ਲੰਬਾਈ ਮੂਹਰੀ ਦੇ ਅਕੋਰਡਿੰਗ ਆ ਤੇ ਚੌੜਾਈ ਇਸ ਦੀ 3 ਇੰਚ ਆ। ਇੱਦਾਂ ਆਪਾਂ ਇਹ ਪੱਟੀ ਲੈ ਲੈਣੀ ਆ ਤੇ ਵਿੱਚ ਇਹਦੇ ਆਪਾਂ ਇੱਕ ਲੈਸ ਅਟੈਚ ਕਰਨੀ ਆ ਇਹ ਵਾਲੀ, ਕਿਉਂਕਿ ਆਪਣੇ ਕਮੀਜ਼ ਤੇ ਇਸ ਕਲਰ ਦੀ ਕਢਾਈ ਕੀਤੀ ਹੋਈ ਹੈ, ਇਸ ਲਈ ਆਪਾਂ ਇਹ ਲੈਸ ਯੂਜ ਕਰ ਰਹੇ ਹਾਂ। ਇੱਦਾਂ ਆਪਾਂ ਇਹ ਲੈਸ ਰੱਖਾਂਗੇ। ਇਹ ਆਪਾਂ ਪਲਾਜ਼ੋ ਦੀ ਪੁੱਠੀ ਸਾਈਡ ਰੱਖਣੀ ਹੈਗੀ ਲੈਸ, ਇਸ ਤਰ੍ਹਾਂ ਉੱਪਰ ਨੂੰ ਕਰਕੇ ਰੱਖਾਂਗੇ ਤੇ ਇਹਦੇ ਤੇ ਆਪਾਂ ਸਿਲਾਈ ਲਗਾ ਦੇਵਾਂਗੇ। ਇਹ ਸਿਲਾਈ ਮੈਂ ਲਗਾ ਦਿੱਤੀ ਹੈ ਲੈਸ ਤੇ। ਤੇ ਹੁਣ ਆਪਾਂ ਜਿਹੜੀ ਪੱਟੀ ਸੀਗੀ ਇਹਨੂੰ ਇਸ ਤਰ੍ਹਾਂ ਰੱਖਾਂਗੇ ਇਹਦੇ ਉੱਪਰ ਤੇ ਦੂਸਰੀ ਸਾਈਡ ਜਿੱਥੇ ਆਪਾਂ ਸਿਲਾਈ ਲਗਾਈ ਸੀ ਉਹਦੇ ਉੱਤੇ ਹੀ ਆਪਾਂ ਦੁਬਾਰਾ ਸਿਲਾਈ ਲਗਾ ਦੇਵਾਂਗੇ। ਇਹ ਸਿਲਾਈ ਵੀ ਮੈਂ ਲਗਾ ਦਿੱਤੀ ਆ। ਤੇ ਆ ਦੇਖੋ, ਹੁਣ ਇਸ ਪੱਟੀ ਨੂੰ ਇੱਦਾਂ ਆਪਾਂ ਸਿੱਧੀ ਸਾਈਡ ਜਿਹੜਾ ਇਹ ਫੋਲਡ ਕਰਨਾ ਤੇ ਇਹਦੇ ਤੇ ਆਪਾਂ ਪ੍ਰੈਸ ਕਰ ਲੈਣੀ ਆ ਪਹਿਲਾਂ ਚੰਗੀ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ ਮੈਂ ਪ੍ਰੈਸ ਕਰ ਲਈ ਹੈ ਨੀਚੇ। ਤੇ ਹੁਣ ਇਸ ਨੂੰ ਉੱਪਰੋਂ ਤਕਰੀਬਨ ਅੱਧਾ ਅੱਧਾ ਇੰਚ ਫੋਲਡ ਕਰਕੇ ਇਸ ਤਰ੍ਹਾਂ ਪ੍ਰੈਸ ਕਰਕੇ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਇਹਨੂੰ ਪਹਿਲਾਂ ਇਸ ਤਰ੍ਹਾਂ। ਤੇ ਇਸ ਦੇ ਵਿੱਚ ਵੀ ਆਪਾਂ ਲੈਸ ਰੱਖਾਂਗੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਵੀ ਲੈਸ ਰੱਖ ਕੇ ਤੇ ਉੱਪਰ ਦੀ ਆਪਾਂ ਸਿਲਾਈ ਲਗਾ ਦਿਆਂਗੇ। ਇੱਥੇ ਆਪਣਾ ਇਹ ਡਿਜ਼ਾਈਨ ਸੌਖੇ ਤਰੀਕੇ ਨਾਲ ਜਿਹੜਾ ਰੈਡੀ ਹੋ ਗਿਆ ਤੇ ਇਹਦੇ ਉੱਪਰ ਮੈਂ ਬਟਨ ਵੀ ਅਟੈਚ ਕਰ ਦਿੱਤੇ ਨੇ ਕਿ ਤਿੰਨ। ਵੇਖੋ, ਫਾਈਨਲ ਲੁੱਕ ਆਪਣੇ ਪਲਾਜ਼ੋ ਦੀ ਇਦਾਂ ਆ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਅੱਗੇ ਤੋਂ ਇਦਾਂ ਦੀਆਂ ਸਿਲਾਈ ਦੀ ਰਿਲੇਟਡ ਵੀਡੀਓ ਦੇਖਣ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।